ਮਿੱਤਰ ਪਿਆਰਿਓ, ਅੱਜ ਨਾ ਗੁਰਲਾਲ ਬਾਹਲੇ ਘੈਂਟ ਟਰੈਕਟਰ ਲੈ ਕੇ ਆਇਆ ਤੇ ਦੋਨੇ ਹੈਗੇ ਨੇ ਟਮਾਟੀ ਟਰੈਕਟਰ 855। ਕਾਰਨ ਸੱਜਣੋ ਇਹ ਆ ਕਿਉਂਕਿ ਇਸ ਟਰੈਕਟਰ ਨਾ ਜਿਵੇਂ ਕਹਿੰਦੀ ਡਿਮਾਂਡ ਵੀ ਬਾਹਲੀ ਆ, ਹਰੇਕ ਨੌਜਵਾਨ ਚਾਹੁੰਦਾ ਵੀ ਯਾਰ ਸਾਡੇ ਘਰੇ ਖੜਾ ਹੋਵੇ, ਸਾਡੇ ਘਰੇ ਖੜਾ ਹੋਵੇ। ਗੁਰਲਾਲ ਕਹਿੰਦਾ ਫਿਰ ਆਪਾਂ ਦੂਸਰੇ ਟਰੈਕਟਰ ਘਟਾ ਦਿੰਦੇ ਆ ਵੀ 855 ਦੀ ਜ਼ੋਰ ਦੇ ਦਿੰਦੇ ਆ। ਕੀ ਰੇਟ ਦੇ ਵਿੱਚ ਮਿਲਣਗੇ, ਸਾਰਾ ਕੁਝ ਪੁੱਛ ਲੈਂਦੇ ਆ। ਗੁਰਲਾਲ, ਜਿਹੜਾ ਇਹ ਟਰੈਕਟਰ ਹੈ ਕਿੰਨਾ ਮਾਡਲ ਆ?
ਇਹ 10 ਮਾਡਲ ਹੈ ਜੀ। 10 ਮਾਡਲ, ਤੇਲ ਬ੍ਰੇਕਾਂ।
2010 ਮਾਡਲ ਹੈ। ਅੱਛਾ, ਇਹ ਉਹੀ ਟਰੈਕਟਰ ਜਿਹੜਾ ਤੂੰ ਕਹਿੰਦਾ ਸੀ ਵੀ ਆਪਾਂ ਯਾਰ ਜਾਇਜ਼ ਰੇਟ 'ਚ ਹੀ ਦੇ ਦਾਂਗੇ?
ਹਾਂ ਹਾਂ, ਉਹੀ ਹੈ, ਉਹੀ ਹੈ।
ਉਹੀ ਆ। ਫਿਰ ਆਪਾਂ ਦੱਸ ਦਈਏ ਵੀ ਕਿੰਨੇ 'ਚ ਦਵਾਂਗੇ?
ਦੱਸ ਦੇ, ਦੱਸ ਦੇ।
ਦੱਸਾਂਗੇ ਬਾਅਦ ਦੇ ਵਿੱਚ, ਪਹਿਲਾਂ ਤੁਹਾਨੂੰ ਦੱਸ ਦਈਏ ਬਈ ਜਿਹੜੇ ਇਹ ਕਿਰਲੋਸਕਰ ਇੰਜਨ 'ਚ ਆ ਜਾਂਦਾ ਨਾ ਸੱਜਣੋ, ਹੈਗਾ ਕਿਰਲੋਸਕਰ ਇੰਜਨ ਦੇ ਵਿੱਚ।
ਹਾਂ ਹਾਂ।
ਬਈ ਇਹਦਾ ਨੰਬਰ ਕਿੱਥੋਂ ਦਾ?
ਨੰਬਰ PB 11,
ਪਟਿਆਲੇ ਦਾ ਨੰਬਰ ਹੈ, ਯਾਨੀ ਕਿ ਪੰਜਾਬ ਦਾ ਨੰਬਰ ਆ।
ਪੰਜਾਬ ਹੀ ਆ।
ਮਿੱਤਰੋ, ਕਿਰਲੋਸਕਰ ਇੰਜਨ ਦੇ ਵਿੱਚ ਆ, ਪੰਜਾਬ ਦਾ ਨੰਬਰ ਆ, ਹਨਾ? ਤੇ ਇਸ ਤਰ੍ਹਾਂ ਦੇ ਇੰਜਨ ਗੇਅਰ ਦਾ ਕਿਵੇਂ ਹੈ ਟਰੈਕਟਰ?
ਠੀਕ ਆ, ਵਧੀਆ।
ਚੰਗਾ ਹੈ? ਲੈ ਮਿੱਤਰੋ, ਇੰਜਨ ਗੇਅਰ ਦਾ ਬਾਈ ਕਹਿੰਦਾ ਚੰਗਾ।
ਹਾਂ ਹਾਂ, ਚੰਗਾ।
ਤੇ ਹੋਰ ਵੀ ਆ, ਆਹ ਟਰੈਕਟਰ ਦੀ ਡਿਮਾਂਡ ਥੋੜੀ ਵੱਧ ਹੁੰਦੀ ਹੈ, ਜਿਹਦਾ ਬਈ ਹਿੱਸਾ ਹਨਾ ਬਾਈ ਟਾਈਪ ਜੇ ਹੋਵੇ।
ਮੁੜਨ ਹਾਂ,
ਤੇ ਮੂਰਲੇ ਟਾਇਰ ਸੱਜਣੋ ਇਹਦੇ ਵਧੀਆ ਕਿੰਨੇ ਪਰਸੈਂਟ ਹੋਣਗੇ ਲਾਲ?
60 ਕੁ ਪੈਸੇ ਹੈਗੇ ਆ।
60 ਪੈਸੇ ਸੱਜਣੋ ਮੂਰਲੇ ਟਾਇਰ ਨੇ ਤੇ ਮਗਰਲੇ ਟਾਇਰ ਜੀ 70 ਪੈਸੇ ਸੱਜਣੋ ਮਗਰਲੇ ਟਾਇਰ ਨੇ, ਹਨਾ?
65 70 ਕੁ ਪੈਸੇ ਲੈ ਗਿਆ। 65 70 ਪੈਸੇ ਹੈਗੇ ਆ।
ਰਿਮ ਰੁਮ ਦਿਖਾ ਦੀ ਧਰਮੇ, ਪੂਰੇ ਘੈਂਟ ਨੇ ਮਿੱਤਰੋ। ਤੇ ਆਹ ਵੀ ਦੇਖੋ, ਛਤਰੀ ਨਾ ਪੂਰੀ ਮਜ਼ਬੂਤ ਲੱਗੀ ਹੋਈ ਆ। ਤੇ ਹੋਰ ਵੀ ਤੁਹਾਨੂੰ ਦੱਸਦਾ ਇਧਰਲੇ ਪਾਸੇ ਆ ਕੇ ਸੱਜਣੋ, ਕਿਤੇ ਭੋਰਾ ਵੈਲਡਿੰਗ ਦਾ ਨਹੀਂ ਹੈਗਾ। ਬਾਈ ਨੇ ਕਿਹਾ ਸੀ, ਕਹਿੰਦਾ ਬਾਈ ਪੂਰਾ ਤਸੱਲੀ ਵਾਲਾ ਟਰੈਕਟਰ ਹੈ। ਤੇ ਸੱਜਣੋ, ਜਿਹੜੇ ਭਰਾ ਨੇ ਲੈਣਾ ਹੋਇਆ ਕੰਟੈਕਟ ਕਰ ਲਿਓ, ਨੰਬਰ ਵੀ ਬਾਈ ਦਾ ਦੱਸਾਂਗੇ, ਹਨਾ? ਤੇ ਉਹ ਸਟਿੱਕਰ ਦੇਖ ਲਓ, ਹਾਲੇ ਤੱਕ ਨਾਲ ਦਾ ਪਿਆ। 540 ਚੱਕਰਾਂ ਦੇ ਵਿੱਚ ਹੁੰਦਾ ਇਹ ਸੇ ਝਿਰੀ ਦੇ ਵਿੱਚ। ਤੇ ਤੁਹਾਨੂੰ ਹੋਰ ਵੀ ਦੱਸਦਾ, ਪਟਿਆਲੇ ਦਾ ਨੰਬਰ ਹੈ ਇਹਦਾ, ਹਨਾ ਬਾਈ?
ਹਾਂਜੀ ਹਾਂ, ਪਟਿਆਲੇ।
ਇੰਜਨ ਗੇਅਰ ਦਾ ਓਕੇ ਆ। ਤੇ ਉਸਤਾਦ ਦੀ ਬੈਟਰੀ ਕਿਵੇਂ ਅੱਜ?
ਓਕੇ। ਬੈਟਰੀ ਪੂਰੀ ਵਧੀਆ ਵੀਰੇ, ਚੱਕ ਲਾ ਸਰ।
ਚੰਗੀ ਬੈਟਰੀ, ਓਕੇ।
ਹਾਂ,
ਤੇ ਇੱਕ ਗੱਲ ਹੋਰ, ਇਹ ਕਿਹੜੀ ਪਾਰਟੀ ਦੇ ਨਾਮ ਹੋਊਗਾ?
ਇਹ ਦੂਜੀ ਦੇ ਆ।
ਦੂਜੀ ਪਾਰਟੀ ਦੇ ਨਾਮ ਹੈ।
ਹਾਂ,
ਤੇ ਜੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਕਿੰਨੇ ਕੁ ਦਾ ਦਵੇਂਗਾ?
ਇਹ ਦੇ ਦਾਂਗੇ 335 ਦਾ।
3,35,000 ਦਾ। ਇਹ ਚੋਂ ਡਿਸਕਾਊਂਟ ਦੱਸ ਕਿੰਨੇ ਪੈਸੇ ਹੋਊਗਾ?
ਕਰ ਦਾਂਗੇ ਮਾਨ ਤਾਨ, ਵਧੀਆ ਕਰ ਦਾਂਗੇ।
ਵਧੀਆ ਹੋ ਜਾਊਗਾ ਥੋੜਾ ਜਿਹਾ, ਜੇ ਦੱਸ ਜੇ ਦਵੇਂ
ਸਵਾ ਦੇ ਦਾਂਗੇ, ਸਵਾ।
ਸਵਾ ਦਾ। ਲੈ ਮਿੱਤਰੋ, 3.25 ਲੱਖ ਦਾ, ਹਨਾ?
ਹਾਂਜੀ
3.25 ਲੱਖ ਦਾ ਸੱਜਣੋ ਇਹ ਟਰੈਕਟਰ ਬਣੂ। ਇਹਦੇ ਵਿੱਚੋਂ ਵੀ ਯਾਰ ਤੁਹਾਡਾ ਮਾਨ ਤਾਨ ਕਰਵਾਵਾਂਗੇ। ਥੋੜਾ ਜਿਹਾ ਦੱਸ ਦਿਓ ਵੀ ਭੱਟੀ ਕੁੰਭੜਵਾਲੀ ਦੀ ਵੀਡੀਓ ਦੇਖੀ ਆ।
ਹਾਂ।
ਤੇ ਗੁਰਲਾਲ, ਜਿਹੜਾ ਆ ਖੜਾ ਇਹ ਕਿੰਨਾ ਮਾਡਲ ਆ?
ਇਹ 14 ਮਾਡਲ ਹੈ, 14, ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ।
ਇਹ ਹੈਗਾ 2014। ਅੱਛਾ, PV 13। ਲੈ ਮਿੱਤਰੋ, PV 13 first party ਦੇ ਨਾਮ ਹੈ।
ਫਸਟ ਪਾਰਟੀ ਦਾ।
ਓਕੇ, 14 ਮਾਡਲ ਹੈ। ਤੇ ਬਈ ਇੰਜਨ ਗੇਅਰ ਦਾ ਕਿਵੇਂ ਪਹਿਲਾਂ ਦੱਸ, ਕੋਈ ਇਹਦੇ ਨਾਲ ਸੇੜ ਸੁੜਾ ਨਹੀਂ ਹੋਈ ਹੋਈ?
ਇਹ ਪੂਰਾ ਚੰਗਾ ਟਰੈਕਟਰ ਆ। ਨਾ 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 ਨਾ, ਕੋਈ ਸੇੜ ਨਹੀਂ।
ਲੈ ਵਿੱਚੋਂ ਵੀ ਆਪਾਂ ਦਿਖਾ ਦਈਏ ਨਾ ਖੋਲ ਕੇ। ਬਈ ਇਹ ਕਿੰਨੇ ਕੁ ਘੰਟੇ ਚੱਲਿਆ ਹੋਊ ਗੁਰਲਾਲ?
ਘੰਟੇ ਦਾ ਚੱਲਿਆ, ਮੀਟਰ ਮੂਟਰ ਖੜਾ ਹੋਊ ਘੰਟਿਆਂ ਵਾਲਾ ਦਾ।
ਅੱਛਾ ਜੀ, ਚਲ ਊਂ ਚੰਗਾ ਟਰੈਕਟਰ ਹੈ ਨਾ ਸਾਰਾ।
ਹਾਂ ਹਾਂ,
ਤੇ ਲਓ ਮਿੱਤਰੋ, ਘੈਂਟ ਗੱਲਬਾਤ ਹੋਈ ਪਈ ਆ। ਤੇ ਆਹ ਦੇਖੋ, ਆਹ ਪੂਰੇ ਯਾਰ ਸੌਂਗ ਸੂੰਗ ਨਾਲ ਨਾ ਐ ਸੌਂਗ ਜਿਹਾ ਰੱਖਿਆ ਹੋਇਆ ਕਿਸੇ ਦਾ ਨਾ ਬਈ।
ਪੂਰਾ ਜੱਜਿਆ ਵਾ ਟਰੈਕਟਰ ਮੂਹਰੋਂ।
ਤੇ ਇਸ ਤਰ੍ਹਾਂ ਦੇ ਮੂਹਰਲੇ ਟਾਇਰ ਕਿੰਨੇ ਪੈਸੇ ਹੋਣਗੇ?
ਮਗਾੜ ਮੂਹਰੋਂ ਹੈਗੇ 80 ਪੈਸੇ।
80 ਪੈਸੇ ਮੂਹਰਲੇ ਟਾਇਰ ਪਏ ਆ। ਤੇ ਪਿਛਲੇ ਟਾਇਰ ਜੀ ਹਾਂ, ਤੇ ਜਾਲੀਆਂ ਜੂਲੀਆਂ ਲਾਈਟਾਂ ਤੇ ਸੱਜਣੋਂ ਪੂਰੀ ਘੈਂਟ ਲੱਗੀ ਹੋਈਆਂ ਨੇ।
70 ਕੁ ਪੈਸੇ ਹੈਗੇ ਨੇ।
ਸਤਰੀ ਵੀ ਦਿਖਾ ਦੀ ਉਸਤਾਦ, ਹਨਾ?
ਤੇ ਕੰਡੀਸ਼ਨ ਦਾ ਬਹੁਤ ਚੰਗਾ ਟਰੈਕਟਰ ਹੈ ਯਾਰ।
ਹਾਂ।
ਤੇ ਬਾਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਇਹ ਦੇ 470 ਦਾ।
4,70,000 ਦਾ।
70,000।
ਆ ਵੀ ਦਿਖਾ ਦੀ, ਆ ਪੱਠੀ ਨਾਲ ਦੀ ਆ ਬਾਈ।
ਨਾਲ ਦੀ।
ਹਨਾ, ਜਿਵੇਂ ਕਹਦੀ ਟਰੈਕਟਰ ਗਰਮ ਗਰਮ ਨਹੀਂ ਉਸਤਾਦ ਹੋਇਆ ਹੋਇਆ ਨਾ, ਪੂਰੇ ਸਾਂਭ ਦੇ ਵਿੱਚ ਚੱਲਿਆ ਹੋਇਆ।
ਨਾ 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 ਨਾ। ਕਮਾਈ 'ਚ ਚੱਲਿਆ ਹੋਇਆ।
ਤੇ ਬਾਈ ਬਣੂ ਕਿੰਨੇ ਦਾ, ਐਂ ਦੱਸ ਦੇ।
70 ਦਾ ਉਹਦਾ, 90 95 ਰੇਟ ਦਾ।
ਅੱਛਾ, 4,95,000 ਡਿਮਾਂਡ ਆ, ਦਵਾਂਗੇ 4,70,000 ਦਾ।
4, ਹਾਂ, 470 ਦਾ ਦੇ ਦਾਂਗੇ।
ਇਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ ਹਨਾ।
ਮਾਨਦਾਨ ਕਰ ਦਾਂਗੇ, ਹੋਰ ਕਰ ਦਾਂਗੇ।
ਤੇ ਲਓ ਮਿੱਤਰੋ, ਇਹਦੇ ਵਿੱਚੋਂ ਵੀ ਤੁਹਾਡਾ ਬਣਦਾ ਮਾਨਤਾਨ ਹੋ ਜਾਊਗਾ, ਸੰਪਰਕ ਕਰ ਲਓ ਸੱਜਣੋ। ਦੋਨੇ ਟਰੈਕਟਰ ਘੈਂਟ ਨੇ। ਪਿੰਡ ਬਾਈ ਦਾ ਹੈਗਾ ਫਰਵਾਹੀ, ਨਾਂ ਬਾਈ ਦਾ ਗੁਰਲਾਲ ਹੈ ਤੇ ਨੰਬਰ ਵੀ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਕਰ ਲਓ ਸੱਜਣੋ ਕੰਟੈਕਟ, ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਨਾ, ਮਾਰ ਲਓ ਮੋਰਚਾ।